ਸਹਿਬਾਨ ਕਿਸਾਨ ਜਥੇਬਦੀਆ ਮਰੀਆ ਮਾਤਾਵਾਂ ਪੈਨਾ ਬਜ਼ੁਰਗੋ ਸਭ ਤੋਂ ਪਹਿਲਾਂ ਫਤਿਹ ਦੀ ਝਾਂਚ ਫਤਿਹ ਚ ਪਾਇਓ ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਇਹ ਇਕੱਠ ਆਪਾਂ ਸਾਰੇ ਇਕੱਠੇ ਹੋਏ ਆ ਜਸ਼ਨ ਜਿਹੜਾ ਸਿਰਫ 23 ਸਾਲ ਦਾ ਮੁੰਡਾ ਸਾਡੇ ਆਪਣੇ ਰਸਲਿੰਗ ਕਲੱਬ ਦੇ ਵਿੱਚ ਜਿਹੜਾ ਕਬੱਡੀ ਕਰਦਾ ਸੀ ਰਸਲਿੰਗ ਖੇਡਦਾ ਸੀ ਨੌਜਵਾਨ ਸੋਨਾ ਸਨੱਖਾ ਬਾਵਾ ਜੀ ਜਿਹੜੇ ਰਿਸ਼ਤੇਦਾਰ ਵੀ ਨੇ ਸਾਡੇ ਉਹਨਾਂ ਦਾ ਉਹ ਹੀਰਾ ਇਹਨਾਂ ਕਤੂਨੀਆਂ ਦੀ ਪੇਟ ਚੜ ਗਿਆ ਉਹਨੂੰ ਇਨਸਾਫ ਦਿਵਾਉਣ ਲਈ ਆਪਾਂ ਸਾਰੇ ਇਕੱਠੇ ਹੋਏ ਥੋੜੇ ਦਿਨ ਪਹਿਲਾਂ ਸਾਡੀ ਮੀਟਿੰਗ ਸੀ ਅਮੀਰ ਖਾਸ ਉੱਥੇ ਮੈਨੂੰ ਅਮਰੀਕ ਜੀ ਨੇ ਦੱਸਿਆ ਕਿ ਜਸ਼ਨ ਬੜਾ ਪਰੇਸ਼ਾਨ ਹੈ ਉਕੀ ਹੋ ਗਿਆ ਡੱਕਦੇ ਆ ਉਹ ਕਹਿੰਦਾ ਕਿ ਮੈਂ ਆਮ ਆਦਮੀ ਪਾਰਟੀ ਛੱਡਣੀ ਹੈ ਮੈਨੂੰ ਇੰਨਾ ਹਰਾਸ ਕੀਤਾ ਜਾਂਦਾ ਪਿਆ ਤੇ ਉਹਦੇ ਲਈ ਵੀ ਮੇਰੇ ਤੋਂ ਪੈਸੇ ਮੰਗਦੇ ਆ ਮੈਨੂੰ ਕਿਸ਼ਤ ਦੇਣੀ ਪੈਂਦੀ ਹੈ ਮੈਂ ਇਹ ਫੌਜਾ ਸਿੰਘ ਸਰਾਰੀ ਨੂੰ ਛੱਡਣਾ ਹੈ ਅਸੀਂ ਇਹਨੂੰ ਕਿਹਾ ਅਮਰੀਕ ਜੀ ਨੇ ਕਿਹਾ ਕਿ ਥੋੜੇ ਦਿਨ ਰੁਕ ਜਾ ਅਸੀਂ ਤੇਰੀ ਮੁਲਾਕਾਤ ਕਰਾ ਦੇਾਂਗੇ ਤੇ ਤੇਰਾ ਮਸਲਾ ਹੱਲ ਹੋ ਜਾਊਗਾ ਸਾਡੀ ਵੀ ਕਿਸਮਤ ਮਾੜੀ ਬਾਬਾ ਜੀ ਕਿਉਂ ਮੁਲਾਕਾਤ ਨਹੀਂ ਹੋ ਸਕੀ ਬਾਕੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਕੀ ਚੱਲਦਾ ਪਿਆ ਨਾ ਹਰੇਕ ਪਿੰਡ ਹਰੇਕ ਸਟੇਜ ਤੇ ਇਹ ਗੱਲ ਕਰਦਾ ਜਿਵੇਂ ਸੈਕਟਰੀਆਂ ਦੇ ਰਾਹੀਂ ਵੀਡੀਓ ਦੇ ਰਾਹੀਂ ਪ੍ਰਸ਼ਾਸਨ ਦੇ ਰਾਹੀਂ ਇਹਨਾਂ ਨੇ ਲੱਖਾਂ ਰੁਪਏ ਹੜੱਪ ਕਰ ਲਏ ਜਨਤਾ ਦੇ ਪੈਸੇ ਸਿੱਧੇ ਕਢਾ ਲਏ ਜਦੋਂ ਪੁਰਾਣੇ ਸਰਪੰਚ ਗਏ ਐ ਤੇ ਪ੍ਰਬੰਧਕ ਲੱਗੇ ਐ ਕਰੋੜਾ ਰੁਪਏ ਦਾ ਕਬਲਾ ਕੀਤਾ ਜਦੋਂ ਨਵੇਂ ਸਰਪੰਚ ਬਣੇ ਸਾਰਿਆਂ ਨੂੰ ਅਸੀਂ ਕਿਹਾ ਕਿ ਜਦੋਂ ਚਾਰਜ ਲਓ ਤੇ ਪਿਛਲਾ ਚਾਰਜ ਨਾ ਲਿਆ ਜੇ ਕਿ ਖਾਤੇ ਦੇ ਵਿੱਚ ਜ਼ੀਰੋ ਪੈਸਾ ਹੈ ਇਹਨਾਂ ਦੀ ਭੁੱਖ ਮੈਨੂੰ ਯਾਦ ਆ ਉਸ ਦਿਨ ਜਦੋਂ ਇਲੈਕਸ਼ਨ ਸ਼ੁਰੂ ਹੋਇਆ ਰੱਖਿਆ ਦੇ ਉੱਤੇ ਫੌਜਾ ਸਿੰਘ ਸਰਾਰੀ ਸਾਹਿਬ ਪ੍ਰਚਾਰ ਕਰਦੇ ਪਏ ਸੀ ਕਿ ਮੇਰੇ ਕੋਲ ਕੁਝ ਨਹੀਂ ਮੈਂ ਸੇਵਾ ਕਰਨਾ ਆ ਐਹੋ ਜੀ ਸੇਵਾ ਸਾਨੂੰ ਨਹੀਂ ਚਾਹੀਦੀ ਸਾਡਾ ਨੌਜਵਾਨ ਮੁੰਡਾ ਚਲਾ ਗਿਆ ਇੱਕ ਇੱਕ ਪਿੰਡ ਦੇ ਸਰਪੰਚ ਪਰੇਸ਼ਾਨ ਤੁਸੀਂ ਬਾਹਰ ਹੋ ਆਏ ਅੱਜ ਤੱਕ ਗਰੂਰ ਸਾਇਚ ਕਗਮਨੀ ਰੱਖਿਆ ਤੁਹਾਨੂੰ ਗਲੀ ਨਹੀਂ ਪਤਾ ਪਿੰਡਾਂ ਦਾ ਨਹੀਂ ਪਤਾ ਤੇ ਆ ਸਾਹਮਣੇ ਬੈਠੇ ਸਾਰੇ ਇਹਨਾਂ ਨੇ ਤੁਹਾਨੂੰ ਘਰੇ ਬੈਠੇ ਜਿਤਾਇਆ ਉਲਟਾ ਤੁਹਾਨੂੰ ਫੰਡ ਇਕੱਠਾ ਹੋਇਆ ਤੁਸੀਂ ਲਾਇਆ ਨਹੀਂ ਤੁਹਾਨੂੰ ਚਾਹੀਦਾ ਸੀ ਤੇ ਪਬਲਿਕ ਦੀ ਇਹਨਾਂ ਜਨਤਾ ਦੇ ਪੈਰ ਤੋਂ ਤੋਂ ਪਿਓ ਦਾਮੀ ਕੱਟ ਤੇ ਤੁਸੀਂ ਤਾਂ ਲੁੱਟਣ ਲੱਗੇ ਕੀ ਚੱਲਦਾ ਪਿਆ ਅੱਜ ਕੱਲ ਰਾਜਨੀਤੀ ਕੀ ਹੋ ਗਈ ਰਾਜਨੀਤੀ ਹੋ ਗਈ ਲੋਕਾਂ ਦੇ ਵੋਟਾਂ ਦੇ ਪੈਸੇ ਇਕੱਠੇ ਕਰੋ ਰੇਤਾਂ ਵੇਚੋ ਜ਼ਮੀਨਾਂ ਤੇ ਕਬਜ਼ੇ ਕਰੋ ਲੋਕਾਂ ਦੇ ਵਿੱਚ ਲੜਾਈਆਂ ਕਰਾ ਕੇ ਉੱਥੋਂ ਪੈਸੇ ਇਕੱਠੇ ਕਰੋ ਸੱਟੇ ਜਲਾਓ ਨਸ਼ਾ ਵਗਵਾਓ ਕਿਹਨੇ ਪਾਸੇ ਜਾ ਰਹੇ ਆਪਾਂ ਆ ਸਾਰੇ ਜਤੀਆਂ ਬੰਦੀਆਂ ਇੱਥੇ ਆ ਆਪਾਂ ਪਿੰਡਾਂ ਚ ਜਾਣਦੇ ਆ ਕਦੀ ਵੇਖਿਆ ਕਿ ਆਪਣੇ ਨੌਜਵਾਨਾਂ ਦਾ ਹਾਲ ਕੀ ਹੋਣਾ ਵੋਟਾਂ ਪਾ ਦਿੰਦੇ ਆ ਪਰ ਵੇਖ ਲਿਆ ਕਰੋ ਕਿੰਨੂੰ ਪਾਣੇ ਪਏ ਉਹਦਾ ਕਰਤਾਰ ਵੇਖ ਲਿਆ ਕਰੋ ਉਹਦਾ ਪਛੋਕਰ ਵੇਖ ਲਿਆ ਕਰੋ ਉਹਦੀ ਨੀਤ ਵੇਖ ਲਿਆ ਕਰੋ ਕਦੀ ਨੀਤ ਕੀ ਹੈ ਗੁੱਸੇ ਚ ਆ ਕੇ ਵੋਟਾਂ ਪਾਣਾ ਚੰਗੀ ਗੱਲ ਨਹੀਂ ਸਾਰੇ ਦੇ ਸਾਰੇ ਡਾਕੂ ਆਪਣੇ ਬਾਰਡਰ ਤੇ ਲੁੱਟਣ ਲੱਗੇ ਹੋ ਆਪਾਂ ਜਾਵਾਂਗੇ ਕਿਹੜੇ ਪਾਸੇ ਅੱਜ ਜਸ਼ਨ ਗਿਆ ਕੱਲ ਹੋਰ ਜਾਣ ਗਿਆ ਬਹੁਤ ਪਰੇਸ਼ਾਨ ਆ ਮੇਰੇ ਕੋਲ ਬਹੁਤ ਜਣੇ ਆਉਂਦੇ ਆ ਕਹਿੰਦੇ 50 50% ਮੰਗਦੇ ਸੀ ਕਿਥੋਂ ਦਈਏ 50% ਜੇ ਸਰਪੰਚ ਦਊਗਾ ਤੇ ਉਹਨਾਂ ਨੂੰ ਪਿੰਡ ਵਾਲੀ ਘੁੱਟ-ਘੁੱਟ ਮਾਰ ਦੇਣਗੇ ਖੁਦਕੁਸ਼ੀ ਕਰਨ ਦੀ ਤਾਂ ਲੋੜ ਹੀ ਨਹੀਂ ਇਹ ਧਿਆਨ ਰੱਖਿਆ ਜੇ ਸਰਕਾਰਾਂ ਬਦਲਦੀਆਂ ਰਹਿੰਦੀਆਂ ਜਦੋਂ ਬਦਲ ਗਿਆ ਨਵੇਂ ਆਣੇ ਫੇਰ ਇਨਕੁਆਰੀਆਂ ਸ਼ੁਰੂ ਕਰ ਦੇਣੀਆਂ ਸਰਪੰਚ ਦਾ ਕੰਮ ਹੈ ਨੁਮਾਇੰਦਿਆਂ ਦਾ ਕੰਮ ਹੈ ਜਨਤਾ ਦੀ ਰਾਖੀ ਕਰਨਾ ਉਹਨਾਂ ਦੇ maal ਦੀ ਉਹਨਾਂ ਦੀ ਰਾਖੀ ਕਰਨਾ ਨਾ ਕਿ ਲੋਕ ਅੱਜ ਆਪਾਂ ਇਕੱਠੇ ਹੋਏ ਆ ਇੱਕੋ ਗੱਲ ਕਰਕੇ ਕਿ ਜਸ਼ਨ ਨੂੰ ਇਨਸਾਫ ਮਿਲਣਾ ਚਾਹੀਦਾ ਉਹ ਨੌਜਵਾਨ ਮੁੰਡਾ ਜਿਹੜਾ ਕਬੱਡੀ ਦਾ ਖਿਡਾਰੀ ਸੀ ਜਿਹੜਾ ਪਿੰਡ ਦੀ ਡਿਵੈਲਪਮੈਂਟ ਚਾਹੁੰਦਾ ਸੀ ਲਾਕੇ ਦੀ ਡਿਵੈਲਪਮੈਂਟ ਚਾਹੁੰਦਾ ਸੀ ਉਹਦੇ ਗਾਤਲਾਂ ਨੂੰ ਸਜ਼ਾ ਦੇਣਾ ਸਜ਼ਾ ਦਿਵਾਣਾ ਆਪਣਾ ਫਰਜ਼ ਬੰਦਾ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਅੱਜ 8-9 ਦਿਨਾਂ ਬਾਅਦ ਸਿੱਟ ਬਣਾ ਦੇ ਉਹ ਪਹਿਲਾਂ ਪਰਚਾ ਕਰੋ ਫਿਰ ਸਿੱਟ ਬਣਾਓ ਐਫ ਆਈ ਆਰ ਕਰਨ ਐਫ ਆਈ ਆਰ ਦਾ ਮਤਲਬ ਕੀ ਹੈ ਜੇ ਇਹਨਾਂ ਨੂੰ ਪਤਾ ਨਹੀਂ ਪਰ ਇੱਕ ਗੱਲ ਦਾ ਧਿਆਨ ਰੱਖਿਓ ਇਹ ਨਹੀਂ ਕਿ ਅੱਜ ਧਰਨਾ ਲੱਗ ਗਿਆ ਸਾਰੇ ਜਣਿਆਂ ਨੇ ਬੋਲ ਲਿਆ ਤੇ ਚਲੇ ਗਏ ਐਵੇਂ ਮਸਲਾ ਨਹੀਂ ਹੱਲ ਹੋਣਾ ਇਹ ਚੋਰਾਂ ਨੂੰ ਇਹ ਗਾਤਲਾਂ ਨੂੰ ਸਜ਼ਾ ਦਿਵਾਉਣ ਲਈ ਆਪਾਂ ਨੂੰ ਪੂਰੀ ਜਦੋਜੰਤ ਕਰਨੀ ਪਊਗੀ ਤੁਸੀਂ ਸਾਰੇ ਵੱਖ-ਵੱਖ ਹਲਕਿਆਂ ਤੋਂ ਵੀ ਆਏ ਆ ਜਲਾਲਾਬਾਦ ਦੇ ਵੀ ਬਹੁਤ ਜਣੇ ਆਏ ਆ ਫਾਜ਼ਲਕਾ ਤੋਂ ਵੀ ਆਏ ਆ ਮੁਕਸਰ ਤੋਂ ਵੀ ਆਏ ਆ ਤਲਵੰਡੀ ਤੋਂ ਵੀ ਆਏ ਆ ਤੁਹਾਡਾ ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਆ ਤੇ ਨਾਲ ਇਹ ਅਪੀਲ ਵੀ ਕਰਦੇ ਆ ਕਿ ਜਦੋਂ ਵੀ ਜ਼ਰੂਰਤ ਹੋਏ 바ਵਾ ਪਰਿਵਾਰ ਨੂੰ ਜਸ਼ਨ ਨੂੰ ਉੱਤੇ ਬੈਠਾ ਵੇਖਦਾ ਪਿਆ ਆਪਾਂ ਨੂੰ ਫਿਰ ਸਾਰਿਆਂ ਨੂੰ ਇਕੱਠਾ ਹੋਣਾ ਪਊਗਾ ਤੇ ਨਾਕਾਤਲਾ ਨੂੰ ਜਿਨ੍ਹਾਂ ਨੇ ਜਿਨ੍ਹਾਂ ਦਾ ਮਕਸਦ ਹੀ ਇੱਕ ਹੈ ਸਿਰਫ ਲੁੱਟਣਾ ਉਹ ਲਟੇਰਿਆਂ ਨੂੰ ਉਹ ਡਾਕੂਆਂ ਨੂੰ ਸਜ਼ਾ ਦਿਵਾਓ ਤੁਹਾਡਾ ਬਹੁਤ-ਬਹੁਤ ਧੰਨਵਾਦ ਮਾਫੀ ਚਾਹਨਾ ਮੈਨੂੰ ਜਾਣਾ ਪੈਣਾ ਤੁਹਾਨੂੰ ਪਤਾ ਕਿ ਬਾਈ ਇਲੈਕਸ਼ਨ ਚੱਲਦਾ ਪਿਆ ਪਰ ਮੈਂ ਇਕੱਲਾ ਹੀ ਚੱਲਿਆ ਸਾਡੀ ਪਾਰਟੀ ਦੇ ਸਾਰੇ ਨੁਮਾਇੰਦੇ ਸਾਰੇ ਬਲੌਕ ਪ੍ਰਧਾਨ ਸਾਰੇ ਵਰਕਰ ਇੱਥੇ ਬੈਠੇ ਆ ਉਹ ਕੋਈ ਨਹੀਂ ਜਾਊਗਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਹੋਈ ਕੀ ਗੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ